ਖਤਰਾ ਹੋਰ ਕਿਆ ਹੁੰਦਾ ਹੈ ਕਿ ਇੱਕ ਆਪੋਜੀਸ਼ਨ ਲੀਡਰ ਨੂੰ ਇਸ ਕਰਕੇ ਕਿ ਉਸਨੇ ਇਹ ਕਿਹਾ ਕਿ ਬੰਬ ਚੱਲ ਰਹੇ ਹੈ ਸੂਬੇ ਦੇ ਵਿੱਚ, ਲਾਅ ਐਂਡ ਆਰਡਰ ਖਰਾਬ ਹੈ, ਇਸ ਕਰਕੇ ਫੜ ਕੇ ਅੰਦਰ ਦੇਤਾ। ਇਸ ਤੋਂ ਬਾਅਦ ਸੰਵਿਧਾਨ ਨੂੰ ਹੋਰ ਕਿਆ ਖਤਰਾ ਹੋ ਸਕਦਾ?
ਉਹ ਕਹਿੰਦੇ ਕਿ ਸੋਰਸ ਦੱਸਣ ਕੀ ਹੈ, ਇਹ ਤੇ ਦੇਸ਼ ਅਰਾਜਕਤਾ ਫੈਲਾਉਂਦਾ। ਇੱਕ ਮਿੰਟ ਸਾਹਿਬ, ਇੱਕ ਮਿੰਟ।
ਉਹ ਯਾਰ ਚੰਨੀ ਸਾਹਿਬ, ਇਹ ਗੱਲ ਪਹਿਲਾਂ ਅਖਬਾਰ ਵਿੱਚ ਵੀ ਆਈ ਹੈ। ਇਹ ਆਮ ਚਰਚਾ ਹੈ ਕਿ ਯਾਰ ਬੰਬ ਚੱਲ ਰਹੇ, ਬੁਰਾ ਹਾਲ ਹੋ ਰਿਹਾ ਹੈ, ਇੱਥੇ ਫਿਰੌਤੀਆਂ ਲੋਕ ਮੰਗ ਰਹੇ ਹੈ, ਇੱਥੇ ਗੋਲੀਆਂ ਚੱਲਦੀਆਂ, ਇੱਥੇ ਬੰਦੇ ਮਾਰੇ ਜਾਂਦੇ ਹੈ, ਇੱਥੇ ਬੰਦੇ ਅਗਵਾ ਕੀਤੇ ਜਾਂਦੇ ਹੈ, ਇੱਥੇ ਜੇ ਫਿਰੌਤੀ ਨਾ ਦਿਓ ਤਾਂ ਗੋਲੀ ਮਾਰ ਦਿੱਤੀ ਜਾਂਦੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਜੀਣਾ ਦੁਰਭਰ ਹੋਇਆ ਵਾ। ਅਜਿਹੀ ਹਾਲਤ ਦੇ ਵਿੱਚ ਜੇ ਆਪੋਜੀਸ਼ਨ ਲੀਡਰ ਬੋਲਦਾ ਹੈ, ਉਹਨੂੰ ਵੀ ਚੱਕ ਕੇ ਅੰਦਰ ਕਰ ਦਿਓ। ਹੋਰ ਤੁਸੀਂ ਦੱਸੋ ਕਿਆ?
ਅੱਛਾ, ਇੱਕ ਉਹ ਕਹਿੰਦੇ ਕਿ ਸਾਡੀ ਸਿੱਖਿਆ ਕ੍ਰਾਂਤੀ ਤੋਂ ਜਿਹੜੇ ਅੱਜ ਦੀ ਰਾਜਸੀ ਪਾਰਟੀਆਂ ਨੇ ਉਹ ਚਿੰਤਿਤ ਨੇ।
ਯਾਰ, ਕਿਹੜੀ ਕ੍ਰਾਂਤੀ ਦੀ ਗੱਲ ਕਰਦੇ? ਸਿੱਖਿਆ ਕ੍ਰਾਂਤੀ ਦੀ? ਉਹੀ ਸਕੂਲ ਹੈ, ਨਵਾਂ ਕੋਈ ਨਹੀਂ ਬਣਾਇਆ। ਉਸੇ ਸਕੂਲ ਨੂੰ ਸਫੈਦੀ ਕਰਾਈ ਹੈ, ਕਈਆਂ ਨੂੰ ਸਫੈਦੀ ਵੀ ਨਹੀਂ ਕਰਾਈ। ਜਿਹੜਾ 5 ਸਾਲ ਪਹਿਲਾਂ ਟਾਇਲਟ ਬਣਿਆ ਸੀ, ਉਹਦਾ ਵੀ ਨੀਂਹ ਪੱਥਰ। ਜਿਹੜਾ ਕੋਈ ਐਮਪੀ ਗ੍ਰਾਂਟ ਚੋਂ ਕਦੇ ਬਣ ਗਿਆ ਜਾਂ ਸਰਵ ਸਿੱਖਿਆ ਅਭਿਆਨ ਚੋਂ ਕਮਰਾ ਬਣ ਗਿਆ, ਉਹਦਾ ਵੀ ਨੀਂਹ ਪੱਥਰ। ਇੱਕ ਇੱਕ ਸਕੂਲ ਦੇ ਵਿੱਚ ਪੰਜ ਪੰਜ ਨੀਂਹ ਪੱਥਰ ਲਗਾਤੇ ਹੈ। ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਅਸੀਂ ਨੀਂਹ ਪੱਥਰ ਦੇ ਖਿਲਾਫ ਹੈ। ਹੁਣ ਨੀਂਹ ਪੱਥਰ ਤੇ ਭਗਵੰਤ ਮਾਨ ਦਾ ਨਾਮ ਹੈ, ਜਦ ਕਹਿੰਦਾ ਤਾਂ ਰਾਜ ਮਿਸਤਰੀ ਦਾ ਲਿਖੇ ਕਰਾਂਗੇ। ਇਹ ਕ੍ਰਾਂਤੀ ਹੈ?
ਟਾਇਲਟ ਦੇ ਵੀ ਉਦਘਾਟਨ ਹੋ ਰਹੇ ਆ,
ਕਹਿੰਦੇ ਹੁਣ ਤਾਂ ਸਿਫਾਰਸ਼ਾਂ ਆ ਰਹੀਆਂ ਐਮਐਲਏ ਨੂੰ ਵੀ ਇੱਥੇ ਦਾਖਲਾ ਲੈਣਾ ਹੈ ਸਰਕਾਰੀ ਸਕੂਲਾਂ ਵਿੱਚ, ਸਿਫਾਰਸ਼ਾਂ ਆ ਰਹੀਆਂ।
ਐਮਐਲਏ ਨੂੰ?
ਪੱਧਰ, ਹਾਂਜੀ, ਇਹਨਾਂ ਪੱਧਰ।
ਇਹ ਐਮਐਲਏ ਨੂੰ ਨਹੀਂ, ਮੁੱਖ ਮੰਤਰੀ ਨੂੰ ਵੀ ਦਵਾ ਦੇਣ, ਉਹ ਕਿਹੜੇ ਪੜ੍ਹਿਆ ਹੋਇਆ?
ਅੱਛਾ, ਇੱਕ ਨਹੀਂ ਕੀਤੀ ਹੈ ਇਹ ਜਿਹੜੀ ਪ੍ਰਿਯੰਕਾ ਕੱਕੜ ਹੈ, ਆਮ ਆਦਮੀ ਪਾਰਟੀ ਦੀ ਪ੍ਰਵਕਤਾ।
ਕੌਣ? ਕਾਹਦੇ ਬਾਰੇ ਚ?
ਨੈਸ਼ਨਲ ਹੈਰਾਲਡ ਕੇਸ ਦੇ ਵਿੱਚ।
ਉਹ ਯਾਰ, ਉਹਨੂੰ ਕਿਆ ਪਤਾ ਨੈਸ਼ਨਲ ਹੈਰਾਲਡ ਕਾ ਕਿਆ ਹੁੰਦਾ? ਪ੍ਰਿਯੰਕਾ ਕੱਕੜ ਆਪਣੀ ਚੁੱਪ
ਅੱਛਾ, ਇੱਕ ਸਵਾਲ ਹੈ ਪੰਜਾਬ ਦੇ ਮੁਤੱਲਕਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਜੀ ਨਸ਼ਿਆਂ ਦਾ ਪੂਰਾ ਖਾਤਮਾ ਹੁਣ ਹੋਏਗਾ ਔਰ ਅਸੀਂ ਕਰ ਰਹੇ ਹਾਂ, ਇਹਦੇ ਬਾਰੇ ਕੀ ਕਹੋਗੇ?
ਮੈਂ ਕਹਿਣਾ ਕਿ 3 ਸਾਲ ਇਹ ਕਿੱਥੇ ਸੀ ਨਸ਼ੇ ਬੰਦ ਕਰਨੇ ਦੇ ਵਿੱਚ? ਜਦ ਤਾਂ ਮੁੱਖ ਮੰਤਰੀ ਜਿਹੜਾ ਸਾਡੇ ਸੂਬੇ ਦਾ ਹੈਗਾ, ਇਹ ਸ਼ਰਾਬ ਪੀਣ ਦਾ ਔਰ ਨਸ਼ੇ ਫੈਲਾਉਣ ਦਾ ਇਹ ਤਾਂ ਆਈਕਨ ਬਣਿਆ ਹੋਇਆ ਹੈ। ਕਦੇ ਸ਼ਰਾਬ ਪੀ ਕੇ ਉਹਦੇ ਜਹਾਜ਼ ਥੱਲੇ ਗਿਰ ਜਾਂਦਾ ਹੈ, ਕਦੇ ਸ਼ਰਾਬ ਪੀ ਕੇ ਕਿਸੇ ਰੈਸਟ ਹਾਊਸ ਵਿੱਚ ਰੌਲਾ ਪੈ ਜਾਂਦਾ ਹੈ, ਲੜਾਈ ਹੋ ਜਾਂਦੀ ਹੈ, ਕਿਸੇ ਨੂੰ ਫੜ ਫੜਾਈ ਹੋ ਜਾਂਦੀ ਹੈ। ਇਹ ਜਿਹੜਾ ਆਈਕਨ ਹੈ, ਇਹ ਫਿਰ ਸਹੁੰ ਖਾਂਦੇ ਜੀ, ਅਸੀਂ ਪੰਜਾਬ ਦੀ ਮਿੱਟੀ ਦੀ ਸਹੁੰ ਖਾਂਦੇ। ਉਹ ਯਾਰ, ਆਪਣੀ ਸਹੁੰ ਖਾ ਲਓ, ਪੰਜਾਬ ਦੀ ਮਿੱਟੀ ਨੂੰ ਕਾਹਨੂੰ ਬਦਨਾਮ ਕਰ ਰਹੇ ਹੋ? ਪੰਜਾਬ ਦੀ ਮਿੱਟੀ ਨੂੰ ਕਾਹਨੂੰ ਮਾਰ ਰਹੇ ਹੋ? ਜਿਹੜਾ ਦੇਖਦਾ ਉੱਠ ਕੇ ਪੰਜਾਬ ਦੀ ਮਿੱਟੀ ਦੀ ਸਹੁੰ ਖਾਂਦਾ। ਪਹਿਲਾਂ ਆਪਣੀ ਮਾਂ ਦੀ ਖਾਧੀ ਸੀ, ਉਧਰ ਉਹਨੇ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਖਾਧੀ ਸੀ। ਕਿਸੇ ਗੱਲ ਪਰ ਇਹ ਪੂਰੇ ਉਤਰੇ ਅੱਜ ਤੱਕ?
ਉਹ ਕਹਿੰਦੇ ਸੀ ਪੰਜਾਬ ਨਾਲ ਜੁੜੇ ਆ, ਪੰਜਾਬ ਵਾਸਤੇ ਸਭ ਕੁਝ ਕਰ ਰਹੇ ਆ।
ਯਾਰ, ਕੇਜਰੀਵਾਲ ਦਾ ਪੰਜਾਬ 'ਚ ਕਿਆ ਗੱਡਾ ਪਿਆ ਹੈ ਯਾਰ? ਕਹਿੰਦੇ ਪੰਜਾਬ ਨਾਲ ਜੁੜੇ ਪਏ। ਉਹ ਨਾ ਉਹ ਪੰਜਾਬ ਦਾ ਹੈਗਾ, ਨਾ ਉਹਦੇ ਨਾਨਕੇ, ਨਾ ਦਾਦਕੇ, ਨਾ ਸਹੁਰੇ, ਨਾ ਪੇਕੇ, ਉਹਦਾ ਹੈ ਕਿਆ ਪੰਜਾਬ ਦੇ ਵਿੱਚ? ਫੇਰ ਕਹੀ ਪੰਜਾਬ ਦੀ ਮਿੱਟੀ ਦੀ ਸਹੁੰ ਖਾਉਂਗੇ ਆ ਕੇ। ਤੁਹਾਡੀ ਕਿਆ ਲੱਗਦੀ ਪੰਜਾਬ ਦੀ ਮਿੱਟੀ ਜਿਹਦੀ ਤੁਸੀਂ ਸਹੁੰ ਖਾਈ ਜਾਂਦੇ? ਪਤਾ ਕਿਆ, ਕਈ ਕਹਿੰਦੇ ਤੇਰੇ ਸਿਰ ਦੀ ਸਹੁੰ, ਕਹਿੰਦਾ ਮਾਰਨਾ ਮੈਨੂੰ ਹੀ ਹੈ।
ਮਿੱਟੀ ਨੂੰ ਹੀ ਮਾਰਨਾ ਸਾਡੀ ਨੂੰ, ਮਿੱਟੀ ਨੂੰ ਹੀ ਲੁੱਟਣਾ ਸਾਡੀ ਨੂੰ। ਮਾਈਨਿੰਗ ਅੰਤਾਂ ਦੀ ਹੋ ਰਹੀ ਹੈ ਹਰ ਤਰ੍ਹਾਂ ਦੀ। ਦੱਸੋ ਮੈਨੂੰ, ਇਹੀ ਕੇਜਰੀਵਾਲ ਕਹਿੰਦਾ ਸੀ, ਕਹਿੰਦਾ 50,000 ਕਰੋੜ ਰੁਪਈਆ ਸਾਲ ਦਾ ਮਾਈਨਿੰਗ 'ਚੋਂ ਲਾਉਂਗਾ। ਕੋਈ ਠੇਕਾ ਦਿੱਤਾ ਅੱਜ ਤੱਕ ਮਾਈਨਿੰਗ ਦਾ? 3 ਸਾਲ ਹੋ ਗਏ, ਮਾਈਨਿੰਗ ਦੀ ਪਾਲਿਸੀ ਉਹ ਨਹੀਂ ਲੈ ਕੇ ਆਏ। ਸਾਰਾ ਪੈਸਾ ਦਿੱਲੀ ਨੂੰ ਜਾ ਰਿਹਾ।
ਅੱਛਾ।
ਆਮ ਆਦਮੀ ਪਾਰਟੀ ਵਾਲੇ ਫੋਟੋ ਲਾਉਂਦੇ ਆ ਅੰਬੇਦਕਰ ਸਾਹਿਬ ਦੀ ਪਿੱਛੇ, ਲੇਕਿਨ ਅੰਬੇਦਕਰ ਦੀ ਸੋਚ ਨੂੰ ਨਹੀਂ ਮੰਨਦੇ। ਉਹਨਾਂ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਹਦੇ ਜੋ ਸਾਨੂੰ ਐਕਸਪ੍ਰੈਸ਼ਨ, ਸਪੀਚ ਦਾ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, ਫਰੀਡਮ ਆਫ ਸਪੀਚ ਦਿੱਤੀ, ਉਸ ਨੂੰ ਮੰਨਦੇ ਕੋਈ ਨਹੀਂ ਹੈ। ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ, ਉਹਨੂੰ ਚੱਕ ਕੇ ਅੰਦਰ। ਲੇਕਿਨ ਬੰਬ ਚੱਲ ਰਹੇ ਹੈ। ਜੇ 18 ਬੰਬ ਉਹ ਕਹਿ ਰਿਹਾ ਚੱਲ ਰਹੇ, ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ, ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ, ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ? ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ। ਅੱਜ ਆਮ ਆਦਮੀ ਪਾਰਟੀ ਜਿੰਨੀ ਸਿੱਖੀ ਦੀ ਦੁਸ਼ਮਣ ਹੈ, ਇੰਨਾ ਕਦੇ ਕੋਈ ਨਹੀਂ ਸੀ। ਐਸਜੀਪੀਸੀ ਦਾ ਜਿਹੜਾ ਕਾਨੂੰਨ ਹੈ 1925 ਦਾ, ਉਹਦੇ ਵਿੱਚ ਸੋਧ ਕਰਨ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ, ਲੇਕਿਨ ਆ ਜਿਹੜਾ ਭਗਵੰਤ ਮਾਨ ਇਹਨੇ ਕੀਤੀ। ਦਲਿਤ ਵਰਗ ਦੇ ਹਰ ਦਿਨ ਖਿਲਾਫ, ਨੌਕਰੀਆਂ ਦੇ ਵਿੱਚ ਨਹੀਂ ਦੇ ਰਹੇ, ਜੋ ਅੰਬੇਦਕਰ ਦੀ ਸੋਚ ਹੈ ਉਹਨੂੰ ਪੂਰੀ ਨਹੀਂ ਕਰ ਰਹੇ। ਇਸ ਲਈ ਭਰਾਓ, ਮੈਂ ਅੱਜ ਤੁਹਾਡਾ ਧੰਨਵਾਦੀ ਹਾਂ, ਤੁਸੀਂ ਬੜੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਏ ਤੇ ਮੈਨੂੰ ਵੀ ਬੁਲਾਇਆ। ਮੈਂ ਖਾਸ ਤੌਰ ਤੇ ਔਜਲਾ ਸਾਹਿਬ ਦਾ ਤੇ ਆਪਣੇ ਵੱਡੇ ਵੀਰ ਰਾਜਕੁਮਾਰ ਵੇਰਕਾ ਜੀ ਦਾ ਧੰਨਵਾਦੀ ਹਾਂ ਤੇ ਆਪਣੇ ਪਵਨ ਖੇੜਾ ਜੀ ਨੂੰ ਜੀ ਆਇਆਂ ਕਹਿੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।